ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਨੇ ਬਣਾਏ ਆ ਜੀ ਕਰਾਰੇ ਕਰਾਰੇ, ਠੀਕ ਹੈ ਜੀ, ਟੇਸਟੀ ਬ੍ਰੈਡ, ਬਿਲਕੁਲ ਸਿੰਪਲ ਤਰੀਕੇ ਨਾਲ, ਜਿਹੜੇ ਬਗੈਰ ਆਲੂਆਂ ਤੇ ਲੰਗਰਾਂ ਦੇ ਵਿੱਚ ਬਣਦੇ ਆ। ਸੋ ਇੱਕ ਭੈਣ ਦਾ ਆਪਾਂ ਨੂੰ ਕਮੈਂਟ ਆਇਆ ਸੀਗਾ, ਠੀਕ ਹੈ ਜੀ, ਉਹ ਕਹਿੰਦੇ ਵੀ ਤੁਸੀਂ ਸਿੰਪਲ ਬ੍ਰੈਡ ਦੀ ਰੈਸਪੀ ਦੱਸਿਓ। ਸੋ ਅੱਜ ਆਪਾਂ ਨੇ ਬਣਾਤੇ, ਠੀਕ ਹੈ ਜੀ, ਸਿੰਪਲ ਬ੍ਰੈਡ। ਜੇ ਤੁਸੀਂ ਰੈਸਪੀ ਸਿੱਖਣੀ ਆ ਤਾਂ ਅੱਗੇ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ, ਵੀਡੀਓ ਨੂੰ ਸਕਿਪ ਨਾ ਕਰਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਠੀਕ ਹੈ ਜੀ। ਜਿਹੜਾ ਜਿਹੜਾ ਮਟੀਰੀਅਲ ਮੈਂ ਲਿਆ ਤੁਹਾਨੂੰ ਉਹ ਵੀ ਨਾਲ ਦੇ ਨਾਲ ਦੱਸੂਗਾ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਬ੍ਰੈਡ ਬਣਾਉਣ ਵਾਸਤੇ ਚਾਹੀਦਾ ਸਭ ਤੋਂ ਪਹਿਲਾਂ ਆਪਾਂ ਨੂੰ ਬੇਸਣ ਬਰੀਕ, ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਲੈ ਲਿਓ ਔਰ ਬੇਸਣ ਛਾਣ ਜ਼ਰੂਰ ਲਿਓ। ਉਸ ਤੋਂ ਬਾਅਦ ਚਾਹੀਦਾ ਜੀ ਅਦਰਕ ਲਸਣ ਦਾ ਪੇਸਟ, ਚਾਹੇ ਕੁੱਟ ਕੇ ਪਾ ਲਿਓ ਕੁੰਡੀ 'ਚ, ਚਾਹੇ ਮਿਕਸੀ ਕਰਕੇ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਮਿਕਸੀ ਕਰਕੇ ਪਾ ਲਓਗੇ ਵਧੀਆ ਰਹੂਗਾ। ਗ੍ਰਾਈਂਡ ਕਰੀ ਹੋਈ, ਮਿਕਸੀ ਕਰੀ ਹੋਈ ਹਰੀ ਮਿਰਚ ਤੇ ਆਪਣੇ ਨੂਣ ਮਿਰਚ ਮਸਾਲੇ ਜਿਹੜੇ ਆਮ ਨਾਰਮਲ ਘਰ 'ਚ ਹੁੰਦੇ ਆ। ਬ੍ਰੈਡ ਤੁਸੀਂ ਕੋਈ ਵੀ ਲੈ ਲਿਓ, ਪਰ ਬ੍ਰੈਡ ਲਿਓ ਬਾਸੀ, ਠੀਕ ਆ ਜੀ। ਇੱਕ ਦੋ ਦਿਨ ਬਾਸੀ ਬ੍ਰੈਡ ਹੋਣਾ ਚਾਹੀਦਾ ਏ। ਬਾਸੀ ਬ੍ਰੈਡ ਕਿਆ ਹੁੰਦੇ ਆ? ਜਿਹੜੇ ਤੇਲ ਘੀ ਆ ਉਹ ਘੱਟ ਚੱਕਦੇ ਆ, ਠੀਕ ਆ ਜੀ। ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਰਿਫਾਇੰਡ ਤੇਲ, ਠੀਕ ਆ ਜੀ, ਤੁਸੀਂ ਕੋਈ ਵੀ ਵਰਤ ਲਿਓ, ਰਿਫਾਇੰਡ ਵਰਤ ਲਿਓ ਜਾਂ ਸਰ੍ਹੋਂ ਦਾ ਤੇਲ ਵਰਤ ਲਿਓ। ਆਜੋ ਫਿਰ ਹੁਣ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਸਿਖਾਉਂਦੇ ਆ ਤੁਹਾਨੂੰ ਅੱਜ ਲੰਗਰ ਵਾਲੇ ਬ੍ਰੈਡ ਬਣਾਉਣੇ ਆਪਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਬੇਸਣ 'ਚ ਪਾਉਂਦੇ ਆ ਪਾਣੀ। ਜਦੋਂ ਵੀ ਬੇਸਣ ਘੋਲਣਾ ਆਪਾਂ ਨੇ, ਪਾਣੀ ਹਮੇਸ਼ਾ ਪਹਿਲਾਂ ਘੱਟ ਪਾਉਣਾ, ਕਿਉਂਕਿ ਕਈ ਵਾਰ ਪਾਣੀ ਆਪਾਂ ਜ਼ਿਆਦਾ ਪਾ ਲੈਂਦੇ ਆ, ਬੇਸਣ 'ਚ ਪੈ ਜਾਂਦੀਆਂ ਗੱਠਾਂ, ਠੀਕ ਆ ਜੀ। ਗੱਠਾਂ ਆਪਾਂ ਨੇ ਪੈਣ ਨਹੀਂ ਦੇਣੀਆਂ। ਆਹ ਦੇਖੋ, ਪਹਿਲਾਂ ਬੇਸਣ ਜਿਹੜਾ ਉਹ ਗਾੜਾ ਗਾੜਾ ਘੋਲਣਾ ਆਪਾਂ ਨੇ, ਤੇ ਉਸ ਤੋਂ ਬਾਅਦ ਪਾਵਾਂਗੇ ਪਾਣੀ ਥੋੜ੍ਹਾ ਜਿਹਾ ਹੋਰ। ਇਹਨੂੰ ਜਿਹੜਾ ਹੁਣ ਚੰਗੀ ਤਰ੍ਹਾਂ ਘੋਲਾਂਗੇ ਐਨ। ਤੇ ਲਓ ਜੀ, ਹੁਣ ਪਾਉਂਦੇ ਆ ਇਹਦੇ 'ਚ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ, ਅੱਧਾ ਚਮਚ। ਜੇ ਤੁਸੀਂ ਜ਼ਿਆਦਾ ਕੁਆਂਟੀਟੀ ਬਣਾ ਰਹੇ ਹੋ ਤਾਂ ਜ਼ਿਆਦਾ ਪਾ ਦਿਓ, ਠੀਕ ਹੈ ਜੀ। ਮਿਰਚ ਟੇਸਟ ਅਕੋਰਡਿੰਗ, ਜਿੰਨੀ ਕੁ ਤੁਸੀਂ ਖਾਂਦੇ ਹੋ ਉਨੀ ਕੁ ਪਾ ਲਿਓ, ਤੇ ਨਮਕ ਵੀ ਜਿਹੜਾ ਟੇਸਟ ਅਕੋਰਡਿੰਗ ਪਾਉਂਗੇ, ਠੀਕ ਹੈ ਜੀ। ਅਜਵਾਇਣ ਅੱਧਾ ਚਮਚ, ਕੁਆਂਟੀਟੀ ਦੇ ਹਿਸਾਬ ਨਾਲ, ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਬਣਾ ਰਹੇ ਹੋ ਤਾਂ ਇੱਕ ਚਮਚ ਪਾ ਲਿਓ, ਮੈਂ ਥੋੜ੍ਹੇ ਜਿਹੇ ਘੱਟ ਬਣਾ ਰਿਹਾ। ਤੇ ਛੋਟਾ ਅੱਧਾ ਚਮਚ ਬੇਕਿੰਗ ਪਾਊਡਰ, ਠੀਕ ਹੈ ਜੀ।
ਸੋਡਾ ਨਹੀਂ ਪਾਉਣਾ ਹੈਗਾ, ਬੇਕਿੰਗ ਪਾਊਡਰ ਪਾਉਣਾ ਏ। ਜੇ ਸੋਡਾ ਹੋਇਆ ਪਰ ਚੱਲ ਜੂਗਾ ਸੋਡਾ, ਪਰ ਥੋੜ੍ਹਾ ਜਿਹਾ ਘੱਟ ਪਾ ਦਿਓ, ਠੀਕ ਹੈ ਜੀ, ਅੱਧੇ ਚਮਚੇ ਤੋਂ ਵੀ ਅੱਧਾ ਚਮਚਾ। ਅਤੇ ਇਹਨੂੰ ਕਰਾਂਗੇ ਮਿਕਸ। ਹਲਕਾ ਜਿਹਾ ਪਾਵਾਂਗੇ ਜੀਰਾ, ਥੋੜ੍ਹਾ ਜਿਹਾ ਪਾਵਾਂਗੇ ਜੀ ਸਾਬਤਾ ਧਨੀਆ। ਇਹਨੂੰ ਥੋੜ੍ਹਾ ਜਿਹਾ ਮਲ ਲੂੰਗੇ ਹੱਥ ਨਾਲ। ਸਾਬਤ ਧਨੀਆ ਹੋ ਗਿਆ। ਹਲਕੀ ਜਿਹੀ ਹਲਦੀ ਪਾਵਾਂਗੇ, ਆਪਸ਼ਨਲ ਹੈ, ਠੀਕ ਹੈ ਜੀ, ਕੋਈ ਜ਼ਰੂਰੀ ਨਹੀਂ ਹੈਗੀ ਪਾਣੀ। ਅਤੇ ਲਾਲ ਮਿਰਚ ਤੁਸੀਂ ਨਾ ਪਾਇਓ ਇਹਦੇ ਵਿੱਚ, ਇਹ ਲਾਲ ਮਿਰਚ ਨਾਲ ਬਰੈਡਾਂ ਦਾ ਕਲਰ ਜਿਹੜਾ ਉਹ ਖਰਾਬ ਹੋ ਜਾਂਦਾ, ਕਾਲਾ ਹੋ ਜਾਂਦਾ। ਹਰੀ ਮਿਰਚ ਦੀ ਵਰਤੋਂ ਕਰਿਓ। ਅਤੇ ਲਓ ਜੀ, ਬੇਸਣ ਆਪਣਾ ਘੁਲ ਗਿਆ, ਠੀਕ ਹੈ ਜੀ। ਇੰਨਾ ਇਹ ਗਾੜਾ ਹੋਣਾ ਚਾਹੀਦਾ, ਪਤਲਾ ਨਹੀਂ ਹੋਣਾ ਚਾਹੀਦਾ। ਜੇ ਜ਼ਿਆਦਾ ਪਤਲਾ ਹੋਇਆ ਤਾਂ ਬਰੈਡਾਂ ਨੇ ਜਿਹੜਾ ਤੇਲ ਘੀ ਚੱਕ ਲੈਣਾ, ਇਸ ਕਰਕੇ ਬੇਸਣ ਮਾੜਾ ਮੋਟਾ ਗਾੜਾ ਜ਼ਰੂਰ ਚੱਲ ਜੂਗਾ, ਪਰ ਪਤਲਾ ਨਹੀਂ ਚੱਲਣਾ, ਠੀਕ ਹੈ ਜੀ। ਅਤੇ ਇਹਨੂੰ ਰੱਖਦੇ ਹਾਂ ਜੀ ਸਾਈਡ 'ਤੇ। ਹੁਣ ਕੱਟਦੇ ਹਾਂ ਆਪਾਂ ਬਰੈਡ। ਅਤੇ ਜਿਹੜੇ ਬਰੈਡ ਹੈ ਜੀ, ਜ਼ਿਆਦਾ ਬੜੇ ਨਾ ਲਿਓ ਜੇ ਘਰੇ ਬਣਾ ਰਹੇ ਹੋ, ਕਿਉਂਕਿ ਇੱਕ ਤਾਂ ਆਪਣੇ ਕੋਲ ਕੜਾਹੀਆਂ ਘਰੇ ਛੋਟੀਆਂ ਹੁੰਦੀਆਂ, ਠੀਕ ਹੈ ਜੀ। ਜਿਹੜਾ ਆਮ ਨੋਰਮਲ ਵੀਹ ਪੱਚੀ ਤੀਹ ਰੁਪਏ ਵਾਲਾ ਪੈਕਟ ਹੈ, ਉਹ ਲੈ ਲਿਓ ਤੁਸੀਂ। ਅਤੇ ਇਹਦੀ ਜਿਹੜੀ ਕਟਿੰਗ ਆ ਉਹ ਵੀ ਗੱਭੇ 'ਤੇ, ਠੀਕ ਹੈ ਜੀ, ਸਿੱਧੀ ਕਰਿਓ। ਕਈ ਵਾਰ ਆਪਾਂ ਕਿਆ ਕਰਦੇ ਹਾਂ, ਵੈਸੇ ਇੱਦਾਂ ਖੂੰਜੇ ਵਾਲੀ ਕੱਟ ਲੈਂਦੇ ਹਾਂ, ਠੀਕ ਹੈ ਜੀ। ਵੈਸੇ ਹੈ ਇਹ ਵੀ ਠੀਕ ਹੈ। ਜਦੋਂ ਆਪਾਂ ਬਰੈਡ ਭਿਓ ਕੇ ਛੱਡਦੇ ਹਾਂ, ਠੀਕ ਹੈ ਜੀ, ਇਹਦੇ ਖੂੰਜੇ ਆ ਜਿਹੜੇ ਗਿੱਲੇ ਹੋ ਕੇ ਬਰੈਡ ਬੇਸਣ ਨਾਲ ਉਹ ਟੁੱਟ ਜਾਂਦੇ ਆ। ਜਿਹੜਾ ਸਿੱਧਾ ਬਰੈਡ ਹੁੰਦਾ ਉਹ ਕਦੇ ਵੀ ਟੁੱਟਦਾ ਨਹੀਂ ਹੈਗਾ, ਠੀਕ ਹੈ ਜੀ, ਚੰਗੀ ਤਰ੍ਹਾਂ ਡਿੱਪ ਹੋ ਜਾਂਦਾ ਏ ਬੇਸਣ 'ਚ। ਅਤੇ ਲਓ ਜੀ, ਆਪਾਂ ਜਿਹੜੇ ਬਰੈਡ ਆ ਉਹ ਸਿੱਧੇ ਹੀ ਕੱਟ ਲਾਂਗੇ, ਠੀਕ ਹੈ ਜੀ। ਜਾਂ ਤੁਸੀਂ ਸਾਬਤਾ ਪੀਸ ਕੱਢਣਾ ਹੋਇਆ ਤਾਂ ਸਾਬਤਾ ਵੀ ਕੱਟ ਸਕਦੇ ਹੋ, ਉਹਦੀ ਕਟਿੰਗ ਆ ਜਿਹੜੀ ਤੁਸੀਂ ਬਾਅਦ 'ਚ ਵੀ ਕਰ ਸਕਦੇ ਹੋ, ਪਰ ਮੈਂ ਜਿਹੜੇ ਪਹਿਲਾਂ ਹੀ, ਠੀਕ ਹੈ ਜੀ, ਛੋਟੇ ਕਰ ਲੂੰਗਾ ਇਹਨਾਂ ਨੂੰ। ਆਹ ਲਓ। ਅਤੇ ਲਓ ਜੀ, ਬਰੈਡ ਆਪਣੇ ਵੱਢ ਹੋ ਗਏ। ਹੁਣ ਪਾਉਂਦੇ ਹਾਂ ਥੋੜ੍ਹਾ ਜਿਹਾ ਹਰਾ ਧਨੀਆ ਇਹ 'ਚ, ਠੀਕ ਹੈ ਜੀ। ਹਰਾ ਧਨੀਆ ਲਾਸਟ 'ਚ ਪਾਇਓ, ਕਿਉਂਕਿ ਕਈ ਵਾਰ ਬੇਸਣ 'ਚ ਗੱਠਾਂ ਵੀ ਬਣ ਜਾਂਦੀਆਂ ਹਰੇ ਧਨੀਏ ਨਾਲ। ਅਤੇ ਜੇ ਪਹਿਲਾਂ ਪਾ ਲਓਗੇ ਇੱਕ ਧਨੀਆ ਹਰਾ ਧਨੀਆ, ਠੀਕ ਹੈ ਜੀ, ਮਰਿਆ ਮਰਿਆ ਜਿਹਾ ਹੋ ਜਾਂਦਾ ਏ। ਇਸ ਕਰਕੇ ਹਰਾ ਧਨੀਆ ਜਦੋਂ ਬੇਸਣ ਘੁਲ ਗਿਆ ਸਾਰਾ ਕੁਛ, ਲਾਸਟ ਦੇ ਵਿੱਚ ਹੀ ਪਾਉਣਾ। ਅਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਰੱਖ ਲਈ ਆ, ਠੀਕ ਹੈ ਜੀ, ਤੇਲ ਪਾ ਕੇ। ਅਤੇ ਹੁਣ ਆਪਾਂ ਨੇ, ਠੀਕ ਹੈ ਜੀ, ਸੇਕ ਆ ਜਿਹੜਾ ਉਹ ਤੁਹਾਡਾ ਮੀਡੀਅਮ ਹੋਣਾ ਚਾਹੀਦਾ ਏ, ਨਾ ਹੀ ਜ਼ਿਆਦਾ ਨਾ ਹੀ ਘੱਟ, ਠੀਕ ਹੈ ਜੀ। ਜੇ ਘੱਟ ਹੋਇਆ ਤਾਂ ਬਰੈਡਾਂ ਨੇ ਘੀ ਚੱਕ ਲੈਣਾ, ਜੇ ਜ਼ਿਆਦਾ ਹੋਇਆ ਤਾਂ ਬਰੈਡ ਆ ਜਿਹੜੇ ਸੜਦੀ ਸਾਰੇ ਕਾਲੇ ਹੋ ਜੂਗੇ।
ਸੇਕ ਦੀ ਜਿਹੜੀ ਸੈਟਿੰਗ ਕਰ ਲਿਓ ਤੁਸੀਂ। ਤੇ ਹੁਣ ਤੁਹਾਨੂੰ ਬ੍ਰੈਡ ਛੱਡ ਕੇ ਦਿਖਾਉਂਦੇ ਆ, ਠੀਕ ਹੈ ਜੀ। ਤੇ ਲਓ ਜੀ, ਬ੍ਰੈਡ ਆਪਾਂ ਨੇ ਡਿਪ ਕਰਨਾ ਇਸ ਤਰੀਕੇ ਨਾਲ, ਆਹ ਦੇਖੋ, ਤੇ ਇਹਨੂੰ ਹਲਕਾ ਜਿਹਾ ਇੱਦਾਂ ਸਾਈਡ ਤੇ ਝਾੜ ਕੇ ਜਿਹੜਾ ਫਾਲਤੂ ਬੇਸਣ ਉਤਰ ਜੂਗਾ ਤੇ ਉੱਪਰ ਨੂੰ ਮੋੜ ਲੈਣਾ, ਠੀਕ ਹੈ ਜੀ। ਤੇ ਕੜਾਹੀ ਦੇ ਵਿੱਚ, ਠੀਕ ਹੈ ਜੀ, ਇਸ ਤਰੀਕੇ ਨਾਲ, ਆਹ ਲਓ, ਠੀਕ ਹੈ ਜੀ। ਇਸ ਤਰੀਕੇ ਨਾਲ ਡਿਪ ਕਰ ਕਰਕੇ ਬ੍ਰੈਡ ਜਿਹੜੇ ਆਪਾਂ ਵਿੱਚ ਛੱਡ ਲਵਾਂਗੇ, ਠੀਕ ਹੈ ਜੀ। ਜਿੰਨਾ ਕੁ ਤੁਸੀਂ ਕੜਾਹੀ 'ਚ ਤੇਲ ਪਾਇਆ ਹੋਇਆ ਏ, ਉਨੇ ਕੁ ਤੁਸੀਂ ਬ੍ਰੈਡ ਛੱਡ ਲਿਓ, ਜ਼ਿਆਦਾ ਨਾ ਛੱਡਿਓ, ਠੀਕ ਹੈ ਜੀ। ਫਿਰ ਘਸਮਾਣਾ ਜਿਹਾ ਪੈ ਜਾਂਦਾ ਏ, ਬ੍ਰੈਡ ਨਹੀਂ ਬਣਦੇ ਸਹੀ। ਸਿਰਫ ਆਪਾਂ ਨੇ ਜੇ ਤੁਹਾਡੀ ਕੜਾਹੀ 'ਚ ਤਕਰੀਬਨ ਇੱਕ ਲੀਟਰ ਤੇਲ ਹੈ, ਕੜਾਹੀ ਤੁਹਾਡੀ ਬੜੀ ਹੈ, ਠੀਕ ਹੈ ਜੀ, ਤਾਂ ਛੇ ਤੋਂ ਸੱਤ ਪੀਸ ਛੱਡ ਲਿਓ, ਠੀਕ ਹੈ ਜੀ। ਮੇਰੇ ਕੋਲ ਕੜਾਹੀ ਹੈ ਜਿਹੜੀ ਥੋੜ੍ਹੀ ਛੋਟੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਲਟੂਗੇ। ਆਹ ਲਓ, ਠੀਕ ਹੈ ਜੀ। ਇੱਦਾਂ ਬ੍ਰੈਡ ਕਈ ਵਾਰ ਚਿਪਕਣ ਲੱਗ ਜਾਂਦੇ ਆ ਜੇ ਕੜਾਹੀ 'ਚ ਤੇਲ ਘੱਟ ਹੋਵੇ। ਇਹਦੀ ਮਾਰਾਂਗੇ ਜੀ ਪਲਟੀ ਹੁਣ ਸਾਰੀ ਬ੍ਰੈਡਾਂ ਦੀ। ਇਸ ਤਰੀਕੇ ਨਾਲ ਜਿਹੜੇ ਤੁਸੀਂ ਸਿੰਪਲ ਲੰਗਰ ਵਾਲੇ ਬ੍ਰੈਡ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਬੇਸਣ ਹੈ ਜਿਹੜਾ ਤੁਹਾਡਾ, ਠੀਕ ਹੈ ਜੀ, ਪਤਲਾ ਨਹੀਂ ਹੋਣਾ ਚਾਹੀਦਾ। ਆਹ ਦੇਖੋ, ਆਪਣਾ ਬੇਸਣ ਕਿੰਨਾ ਵਧੀਆ ਚੜਿਆ ਉੱਪਰ ਬ੍ਰੈਡ ਦੇ। ਜੇ ਬੇਸਣ ਜ਼ਿਆਦਾ ਪਤਲਾ ਹੋਇਆ ਤਾਂ, ਠੀਕ ਹੈ ਜੀ, ਉਹ ਤੇਲ ਚੱਕੂਗਾ ਤੇ ਬ੍ਰੈਡ ਖਾਣ 'ਚ ਬਣੂਗੇ ਬਿਲਕੁਲ ਓਇਲੀ ਓਇਲੀ ਜੇ, ਚੰਗੇ ਨਹੀਂ ਲੱਗਣੇ। ਇਸ ਕਰਕੇ ਜਿਹੜਾ ਬ੍ਰੈਡ ਬੇਸਣ ਥੋੜ੍ਹਾ ਜਿਹਾ ਮੋਟਾ ਘੋਲਿਓ, ਠੀਕ ਹੈ ਜੀ, ਗਾੜਾ ਘੋਲਿਓ ਜਾਣੀ। ਤੇ ਲਓ ਜੀ, ਇਹਨਾਂ ਨੂੰ ਹੁਣ ਪਕਾਉਂਦੇ ਆਪਾਂ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ ਦੇ ਵਿੱਚ ਕੱਢ ਕੇ। ਤੇ ਤੁਸੀਂ ਆਲੂ ਵਾਲੇ ਵੀ ਬਣਾ ਸਕਦੇ ਹੋ। ਆਲੂ ਵਾਲੇ ਦੀ ਇੱਕ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ, ਚੈਨਲ ਤੇ, ਤੇ ਇੱਕ ਵੀਡੀਓ ਆਪਾਂ ਹੋਰ ਕਰਾਂਗੇ ਜੀ ਇਸ ਵੀਡੀਓ ਤੋਂ ਬਾਅਦ। ਤੇ ਲਓ ਜੀ, ਇਹਨਾਂ ਨੂੰ ਮੱਠੀ ਸੇਕ ਪਰ ਪਕਾਵਾਂਗੇ ਨਾ, ਜਾਣੀ ਜ਼ਿਆਦਾ ਘੱਟ ਵੀ ਨਹੀਂ ਹੋਣਾ ਚਾਹੀਦਾ ਸੇਕ। ਆਹ ਦੇਖ ਲਓ, ਸੇਕ ਥੋੜ੍ਹਾ ਸੋਹਣਾ ਹੋਣਾ ਚਾਹੀਦਾ ਏ, ਨਹੀਂ ਇਹ ਤੇਲ ਘੀ ਚੱਕ ਲੈਂਦੇ ਆ, ਠੀਕ ਹੈ ਜੀ। ਫਿਰ ਖਾਣ ਦੇ ਵਿੱਚ ਬਿਲਕੁਲ ਚੰਗੇ ਨਹੀਂ ਲੱਗਦੇ ਬ੍ਰੈਡ, ਤੇਲ ਦਾ ਹੀ ਟੇਸਟ ਆਈ ਜਾਂਦਾ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ, ਇੱਦਾਂ ਦੀਆਂ halvai style ਵੀਡੀਓ ਦੇਖਣ ਲਈ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬ੍ਰੈਡਾਂ ਦਾ ਕਲਰ, ਠੀਕ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਜਿੰਨੇ ਕੁ ਤੁਹਾਨੂੰ ਕਰਾਰੇ ਪਸੰਦ ਹੈ ਕਰਾਰੇ ਕਰ ਲਿਓ, ਜੇ ਨੋਰਮਲ, ਠੀਕ ਹੈ ਜੀ, ਨੋਰਮਲ ਕਰ ਲਿਓ।
ਤੇ ਲਓ ਜੀ, ਬ੍ਰੈਡ ਆਪਣੇ ਪੱਕ ਚੁੱਕੇ ਆ। ਹੁਣ ਆਪਾਂ ਇਹਨੂੰ ਕੱਢਦੇ ਹਾਂ ਪਲੇਟ ਦੇ ਵਿੱਚ, ਉਸ ਤੋਂ ਬਾਅਦ ਤੁਹਾਨੂੰ, ਠੀਕ ਹੈ ਜੀ, ਦਿਖਾਉਂਦੇ ਹਾਂ ਸਰਵ ਕਰਕੇ। ਤੇ ਲਓ ਜੀ, ਇੱਕ ਘਾਣਾ ਆਪਾਂ ਹੋਰ ਛੱਡ ਲਈਏ। ਜਦੋਂ ਵੀ ਤੁਸੀਂ ਬ੍ਰੈਡ ਡਿੱਪ ਕਰਨਾ, ਠੀਕ ਹੈ ਜੀ, ਐਦਾਂ ਵਿੱਚ ਛੱਡਣਾ ਇਸ ਤਰੀਕੇ ਨਾਲ ਦੱਬ ਕੇ, ਠੀਕ ਹੈ ਜੀ। ਇੱਕ ਵਾਰ ਬ੍ਰੈਡ ਝਾੜਨਾ ਜ਼ਰੂਰ ਹੈ। ਆ ਲਓ, ਐਦਾਂ ਥੋੜ੍ਹਾ ਜਿਹਾ ਉੱਪਰ ਨੂੰ ਮੋੜ ਕੇ ਛੱਡ ਦੇਣਾ ਵਿੱਚ। ਤੇ ਤੁਸੀਂ ਬ੍ਰੈਡ ਜਦੋਂ ਵੀ ਫੜਨਾ ਹੈ, ਠੀਕ ਹੈ ਜੀ, ਜਿਹੜੀ ਸਾਈਡ ਲਾਲ ਹੁੰਦੀ ਹੈ ਪੱਕੀ, ਉਹ ਸਾਈਡ ਤੋਂ ਬ੍ਰੈਡ ਫੜਨਾ, ਅੰਦਰ ਵਾਲੀ ਸਾਈਡ ਤੋਂ ਬ੍ਰੈਡ ਨਹੀਂ ਫੜਨਾ ਕਦੇ ਵੀ। ਇਹ ਸਾਈਡ ਤੋਂ ਬ੍ਰੈਡ ਫੜਨਾ, ਠੀਕ ਹੈ ਜੀ। ਆ ਦੇਖੋ, ਇਸ ਤਰੀਕੇ ਨਾਲ ਡਿੱਪ ਕਰਨਾ ਆਪਾਂ ਨੇ ਇਹ, ਤੇ ਇਦਾਂ ਝਾੜ ਕੇ ਇਹਨੂੰ ਇਦਾਂ ਮੋੜ ਕੇ ਛੱਡਣਾ ਤਾਂ ਜੋ ਬੇਸਣ, ਠੀਕ ਹੈ ਜੀ, ਇੱਕ ਸਾਈਡ ਨੂੰ ਨਾ ਜਾਵੇ। ਇਸ ਤਰੀਕੇ ਨਾਲ ਜਦੋਂ ਛੱਡੂਗੇ ਆਪਾਂ ਤਾਂ ਤੇਲ ਦੇ ਵਿੱਚ ਪਕੌੜੀਆਂ ਨਹੀਂ ਹੋ ਜਾਂਦੀਆਂ ਜਿਹੜੀਆਂ, ਠੀਕ ਹੈ ਜੀ, ਵੇਸਟ ਹੋ ਜਾਂਦਾ ਸਮਾਨ, ਉਹ ਨਹੀਂ ਹੋਊਗਾ ਜੇ ਤੁਸੀਂ ਸਹੀ ਢੰਗ ਨਾਲ ਛੱਡੋਗੇ। ਆ ਲਓ, ਠੀਕ ਹੈ ਜੀ, ਐਦਾਂ ਮੋੜ ਕੇ ਛੱਡਣਾ ਉੱਪਰ ਨੂੰ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਬ੍ਰੈਡ ਪਲੇਟ 'ਚ ਕੱਢ ਕੇ। ਤੇ ਲਓ ਜੀ, ਬ੍ਰੈਡ ਬਣ ਕੇ ਆਪਣੇ ਰੈਡੀ ਆ, ਠੀਕ ਹੈ ਜੀ। ਆ ਦੇਖੋ, ਬਹੁਤ ਵਧੀਆ ਬ੍ਰੈਡ ਬਣੇ ਆ। ਇਸ ਤਰੀਕੇ ਨਾਲ ਤੁਸੀਂ ਘਰੇ, ਠੀਕ ਹੈ ਜੀ, ਸਿੰਪਲ ਬ੍ਰੈਡ, ਕਈ ਵਾਰ ਆਲੂ ਉਲੂ ਨਹੀਂ ਹੁੰਦੇ, ਠੀਕ ਹੈ ਜੀ, ਬਣਾ ਸਕਦੇ ਹੋ। ਆ ਲਓ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।